ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਆਪਾਂ ਕਿਤੇ ਵੀ ਜਾਂਦੇ ਹਾਂ ਨਾ, ਜਦੋਂ ਆਪਾਂ ਟਰੈਵਲ ਕਰਦੇ ਹਾਂ ਜਾਂ ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਸਭ ਤੋਂ ਪਹਿਲਾਂ ਨੈੱਟ ਤੇ ਸਰਚ ਕਰਦੇ ਹਾਂ ਵੀ ਆਪਾਂ ਨੂੰ ਵਧੀਆ ਤੇ ਸਸਤਾ ਹੋਟਲ ਕਿੱਥੇ ਮਿਲੂਗਾ। ਤਾਂ ਅੱਜ ਆਪਾਂ ਇੱਕ ਇੱਦਾਂ ਦੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਏ। ਅੱਜ ਆਪਾਂ ਤੁਹਾਡੇ ਵਾਸਤੇ ਇੱਕ ਹੋਟਲ ਲੈ ਕੇ ਆਏ ਹਾਂ। ਇਹ ਹੋਟਲ ਦਾ ਪ੍ਰੋਪਰ ਐਡਰੈਸ, ਬਾਕੀ ਕੀ ਕੀ ਹੋਟਲ ਤੁਹਾਨੂੰ ਸੁਵਿਧਾ ਮਿਲੂਗੀ, ਕੀ ਕੀ ਹੈ ਨਾ ਤੁਹਾਨੂੰ ਫੈਸਿਲਿਟੀ ਦੇਣਗੇ, ਸਾਰੀ ਤੁਹਾਨੂੰ ਆਪਾਂ ਦਿਖਾਵਾਂਗੇ। ਸੋ ਚੱਲਦੇ ਹਾਂ ਤੇ ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਆਪਾਂ ਖੜ੍ਹੇ ਹਾਂ ਇਸ ਟਾਈਮ ਮੰਡੀ ਅਹਿਮਦਗੜ੍ਹ, ਤੇ ਅਹਿਮਦਗੜ੍ਹ ਅੱਜ ਤੁਹਾਨੂੰ ਇੱਕ ਐਵੇਂ ਦਾ ਹੋਟਲ ਦਿਖਾਵਾਂਗੇ ਜਿੱਥੇ ਤੁਹਾਨੂੰ ਬਹੁਤ ਹੀ ਰੀਜਨੇਬਲ ਪ੍ਰਾਈਸ ਤੇ ਰੂਮ ਵਗੈਰਾ ਮਿਲ ਜਾਣਗੇ। ਸਾਰੀ ਇਹਨਾਂ ਦੀ ਤੁਹਾਨੂੰ ਆਪਾਂ ਸਰਵਿਸ ਦਿਖਾਵਾਂਗੇ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਲਓ ਜੀ, ਆਪਾਂ ਪਹੁੰਚੇ ਹਾਂ ਰਾਇਲ ਹੋਟਲ ਦੇ ਵਿੱਚ, A C room and family hall. ਤੇ ਇੱਧਰ ਇਹਦੀ ਪਾਰਕਿੰਗ ਰਹਿ ਜਾਂਦੀ ਆ ਸਾਰੀ, ਹੈ ਨਾ। ਜਦੋਂ ਆਪਾਂ ਕਿਤੇ ਵੀ ਜਾਂਦੇ ਹਾਂ, ਆਪਾਂ ਨੂੰ ਦਿੱਕਤ ਪਾਰਕਿੰਗ ਦੀ, ਪਰ ਇਹਦੀ ਪਾਰਕਿੰਗ ਬਹੁਤ ਵੱਡੀ ਆ ਹੋਟਲ ਦੀ। ਆਪਾਂ ਤੁਹਾਨੂੰ ਲੈ ਕੇ ਵੀ ਚੱਲਾਂਗੇ ਪਾਰਕਿੰਗ ਦੇ ਅੰਦਰ। ਪਹਿਲਾਂ ਤੁਹਾਨੂੰ ਆਪਾਂ ਰੂਮ ਵਗੈਰਾ ਸਾਰੇ ਦਿਖਾਵਾਂਗੇ, ਸਾਰਾ ਤੁਹਾਨੂੰ ਇਹਨਾਂ ਦੇ ਰੂਮ ਦਿਖਾਵਾਂਗੇ, ਹੈ ਨਾ। ਬਾਕੀ ਸਾਰੀ ਇਹਨਾਂ ਜਿਹੜੀ ਜਿਹੜੀ ਸਰਵਿਸ ਆ, ਉਹ ਵੀ ਤੁਹਾਨੂੰ ਸਾਰੀ ਆਪਾਂ ਦਿਖਾਵਾਂਗੇ। ਇਹਦਾ ਐਡਰੈਸ ਜਿਹੜਾ ਰਹਿ ਜਾਂਦਾ ਪੁਹੀੜ ਰੋਡ, ਮੰਡੀ ਅਹਿਮਦਗੜ੍ਹ, ਤੇ ਆਹ ਸਾਰਾ ਪ੍ਰੋਪਰ ਐਡਰੈਸ ਆ ਨਾ, ਤੁਸੀਂ ਦੇਖ ਸਕਦੇ ਹੋ। ਲਓ ਜੀ, hotel royal A C room, party hall, family restaurant ਹੈ ਨਾ। ਲਓ ਜੀ, ਚੱਲਦੇ ਹਾਂ, ਆਜੋ ਅੰਦਰ, ਆਪਾਂ ਕਰਦੇ ਹਾਂ ਗੱਲਬਾਤ। ਲਓ ਜੀ, ਸਭ ਤੋਂ ਪਹਿਲਾਂ ਆਪਣੀ ਐਂਟਰੀ ਹੋ ਗਈ ਤੇ ਸਭ ਤੋਂ ਪਹਿਲਾਂ ਤੁਹਾਨੂੰ ਰਿਸੈਪਸ਼ਨ ਮਿਲੂਗੀ ਨਾ। ਰਿਸੈਪਸ਼ਨ ਤੇ ਤੁਸੀਂ ਕੋਈ ਵੀ ਆਪਣੀ ਪੁੱਛ ਗਿੱਛ ਕਰ ਸਕਦੇ ਹੋ ਤੇ ਇੱਥੋਂ ਤੁਹਾਨੂੰ ਰੂਮ ਵਗੈਰਾ ਤੁਸੀਂ ਆਪਣੇ ਬੁੱਕ ਕਰ ਸਕਦੇ ਹੋ। ਤੇ ਬਾਕੀ ਤੁਹਾਨੂੰ ਇਹਨਾਂ ਦੇ ਪਾਰਕਿੰਗ, ਇਹਨਾਂ ਦੇ ਕਿੱਦਾਂ ਦੇ ਰੂਮ ਨੇ, ਸਾਰਾ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਆਜੋ ਚੱਲਦੇ ਹਾਂ ਅੰਦਰ। ਤੇ ਆਪਾਂ ਜੇ ਕਿਤੇ ਵੀ ਜਾਂਦੇ ਹਾਂ ਨਾ, ਆਪਾਂ ਨੂੰ ਸਭ ਤੋਂ ਦਿੱਕਤ ਜਿਹੜੀ ਆਉਂਦੀ ਪਾਰਕਿੰਗ, ਪਰ ਇਹ ਹੋਟਲ ਦੀ ਪਾਰਕਿੰਗ ਤੁਹਾਨੂੰ ਬਹੁਤ ਵੱਡੀ ਮਿਲ ਜੂਗੀ। ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਤੁਸੀਂ ਆਪਣੀ ਗੱਡੀਆਂ, ਮੋਟਰਸਾਈਕਲ ਬਹੁਤ ਹੀ ਵਧੀਆ ਇੱਥੇ ਤਰੀਕੇ ਨਾਲ ਪਾ ਪਾਰਕ ਕਰ ਸਕਦੇ ਹੋ। ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਪਾਰਕਿੰਗ ਬਹੁਤ ਵੱਡੀ ਹੈ ਹੋਟਲ ਦੀ। ਲਓ ਵੀ, ਇਹ ਸਾਰੀ ਪਾਰਕਿੰਗ ਆ। ਬਾਕੀ ਹੁਣ ਤੁਹਾਨੂੰ ਆਪਾਂ ਇਹਨਾਂ ਦੇ ਰੂਮ ਵਗੈਰਾ ਦਿਖਾਵਾਂਗੇ, ਕਿੱਦਾਂ ਦੇ ਤੁਹਾਨੂੰ ਇੱਥੇ ਰੂਮ ਮਿਲਣਗੇ, ਕਿੱਦਾਂ ਦੀ ਫੈਸਿਲਿਟੀ ਮਿਲੂਗੀ ਨਾ। ਬਾਕੀ ਤੁਹਾਡੇ ਨਾਲ ਆਪਾਂ ਸਾਰੇ ਇਹਨਾਂ ਦੇ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੈ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਆਜੋ ਚੱਲਦੇ ਹਾਂ, ਹੁਣ ਆਪਾਂ ਰੂਮ ਵਗੈਰਾ ਦਿਖਾਉਂਦੇ ਹਾਂ ਤੁਹਾਨੂੰ। ਲਓ ਜੀ, ਓਕੇ ਓਕੇ
हाँ जी, फर्स्ट क्लास रूम है अपने यहाँ। खाने की सुविधा, रहने की सुविधा है, चौबीस घंटे ओपन है जी।
ਓਕੇ। ਆਹ ਖਾਣ ਦੀ ਹੋ ਗਈ ਹੈ ਨਾ ਮਤਲਬ।
ये खाने की होगी।
ਓਕੇ, ਤੇ ਆਹ ਸਾਰਾ ਰੂਮ ਆ ਜੀ ਇਹਨਾਂ ਦਾ, ਤੇ ਆਹ ਨਾਲ ਬਾਥਰੂਮ ਅਟੈਚ ਆ ਨਾ। ਲਓ ਵੀ,
ਬਾਥਰੂਮ ਅਟੈਚ है जी, गीजर है, एसी है जी,
ਓਕੇ, ਇੱਧਰ ਟੱਬ ਵੀ ਆ ਨਾ ਤੇ ਗੀਜ਼ਰ ਆ। ਬਾਕੀ ਤੁਹਾਨੂੰ ਹਰ ਇੱਕ ਚੀਜ਼ ਮਤਲਬ ਫੈਸਿਲਿਟੀ ਮਿਲ ਜੂਗੀ, ਤੁਸੀਂ ਦੇਖ ਸਕਦੇ ਹੋ।
एल ई डी है,
ਓਕੇ, ਲਓ ਵੀ, ਇੱਧਰ ਐਲ ਈ ਡੀ ਆ ਨਾ, ਤੇ ਬਾਕੀ ਏ ਸੀ ਵਗੈਰਾ, ਫੈਨ ਵਗੈਰਾ ਹਨਾ।
एल डी है जी, फैन है, एसी है,
ਬਾਕੀ ਤੁਹਾਨੂੰ ਇੱਧਰ ਬਾਹਰ ਦਾ ਨਜ਼ਾਰਾ ਵੀ ਤੁਸੀਂ ਦੇਖ ਸਕਦੇ ਹੋ ਇੱਥੋਂ ਖੜ੍ਹ ਕੇ। ਲਓ ਵੀ, ਤੇ ਉਹ ਸਾਹਮਣੇ ਰੋਡ ਚੱਲਦਾ ਜਿਵੇਂ ਹੈ ਨਾ।
सामने रोड होगी जी।
ਓਕੇ ਓਕੇ। ਤੇ ਕਿਤਨੀ ਟਾਈਮਿੰਗ ਕਿਤਨੇ ਵਜੇ ਤੱਕ ਹੈ ਸ਼ਾਮ ਕੋ ਇਸਕੀ?
सवेरे छः बजे से सर रात को दस बजे तक।
ਰਾਤ ਕੋ ਦਸ ਵਜੇ ਤੱਕ ਆਪ ਜਹਾਂ ਪਰ ਆ ਸਕਤੇ ਹੈ।
हाँ जी हाँ जी हाँ जी
ਤੇ ਆ ਇੱਦਾਂ ਦੇ ਬੈੱਡ ਮਿਲ ਜਾਣਗੇ ਤੁਹਾਨੂੰ ਹੈ ਨਾ। ਤੇ ਆਹ ਸਾਰਾ ਰੂਮ ਹੈ ਇਹਨਾਂ ਦਾ, ਤੇ ਸਾਰੇ ਰੂਮ ਤੁਹਾਨੂੰ ਇੱਦਾਂ ਹੀ ਮਿਲਣਗੇ ਹੈ ਨਾ।
हाँ जी हाँ जी।
ਓਕੇ, ਐਨ ਫੁੱਲ ਕਲੀਨ ਨੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ। ਤੇ ਆਹ ਤੁਸੀਂ ਨੀਚੇ ਵੀ ਦੇਖ ਸਕਦੇ ਹੋ। ਤੇ ਖਾਣ ਪੀਣ ਦੀ ਵੀ ਤੁਹਾਨੂੰ ਹਰ ਇੱਕ ਤਰ੍ਹਾਂ ਦੀ ਸੁਵਿਧਾ ਇੱਥੇ ਮਿਲ ਜੂ, ਜਿਵੇਂ ਆਹ ਇਹਨਾਂ ਦਾ ਲੱਗਿਆ ਹੋਇਆ ਨਾ ਸਾਰਾ। ਲਓ ਜੀ,
ब्रेकफास्ट, लंच, डिनर सब है जी।
Okay okay, breakfast, lunch, dinner ਹੈ ਨਾ, ਤਿੰਨੇ ਟਾਈਮ ਤੁਸੀਂ ਇਹਨਾਂ ਤੋਂ ਕੁਛ ਵੀ ਮੰਗਾ ਕੇ ਖਾ ਸਕਦੇ ਹੋ। ਬਾਕੀ ਏ ਸੀ ਵਗੈਰਾ, ਪੱਖਾ ਵਗੈਰਾ, ਵਾਸ਼ਰੂਮ ਵਗੈਰਾ, ਸਾਰੇ ਇੱਦਾਂ ਦੇ ਤੁਹਾਨੂੰ ਰੂਮ ਮਿਲਣਗੇ ਹੈ ਨਾ, ਜਿਹੜੇ ਤੁਹਾਨੂੰ ਆਪਾਂ ਦਿਖਾਏ ਆ ਸਾਰੇ।
बाकी क्लीन रूम है अपनी।
ਓਕੇ, ਤੇ ਪਾਰਕਿੰਗ ਵਗੈਰਾ ਆਪਾਂ ਤੁਹਾਨੂੰ ਦਿਖਾਤੀ ਹੈ ਨਾ।
हाँ जी।
ਲਓ ਵੀ, ਬਾਕੀ ਆਪਾਂ ਤੁਹਾਡੇ ਨਾਲ ਸਾਰੇ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ ਹੈ ਨਾ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਤੇ ਆਪਾਂ ਤੁਹਾਨੂੰ ਅੱਜ ਮੰਡੀ ਅਹਿਮਦਗੜ੍ਹ ਇੱਕ ਬਹੁਤ ਵਧੀਆ ਹੋਟਲ ਦਿਖਾਇਆ, ਜਿੱਥੇ ਤੁਸੀਂ ਆਪਣੀ ਰਿਹਾਇਸ਼ ਕਰ ਸਕਦੇ ਹੋ, ਆ ਕੇ ਰਹਿ ਸਕਦੇ ਹੋ ਨਾ। ਬਾਕੀ ਤੁਹਾਡੇ ਨਾਲ ਆਪਾਂ ਇਹਨਾਂ ਦੇ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ। ਤੇ ਇਹ ਸਾਰਾ ਹੋਟਲ ਆ ਤੇ ਇਹ ਸਾਰਾ ਰੂਮ ਆ ਹੋਟਲ ਦਾ ਨਾ। ਲਓ ਜੀ, ਹਾਂਜੀ,
हाँ जी, इसके अलावा और रूम भी है अपने पास दूसरे
ਓਕੇ ਓਕੇ। ਲਓ ਜੀ, ਤੁਹਾਨੂੰ ਇੱਥੇ ਨਾ ਬਹੁਤ ਸਾਰੇ ਰੂਮ ਮਿਲ ਜਾਣਗੇ, ਜਿਵੇਂ ਆਹ ਸਾਰੇ ਰੂਮ ਵਗੈਰਾ ਨੇ ਤੁਸੀਂ ਦੇਖ ਸਕਦੇ ਹੋ ਨਾ, ਜਿਵੇਂ ਆਹ ਵੀ ਰੂਮ ਇੱਧਰ ਦੇਖ ਸਕਦੇ ਹੋ।
दूसरे रूम।
ਲਓ ਜੀ, ਤੇ ਇਹਦੇ ਨਾਲ ਵੀ ਵਾਸ਼ਰੂਮ ਅਟੈਚ ਇੱਧਰ ਹੈ ਨਾ। ਤੇ ਆਹ ਇੱਧਰ ਬੈੱਡਰੂਮ ਹੋ ਗਿਆ ਜਿਵੇਂ ਹੈ ਨਾ। ਬਾਕੀ ਆਹ ਸਾਨੂੰ ਮੀਨੂ ਮਿਲ ਜੂਗਾ ਇੱਥੇ ਹੈ ਨਾ, ਖਾਣ ਪੀਣ ਦਾ ਸਾਰਾ ਲੱਗਿਆ ਹੋਇਆ। ਬਾਕੀ ਏ ਸੀ ਵਗੈਰਾ ਇੱਥੇ ਲੱਗੇ ਹੋਏ ਨੇ। ਤੇ ਆਹ ਤੁਸੀਂ ਬਾਹਰ ਦਾ ਇੱਥੋਂ ਨਜ਼ਾਰਾ ਦੇਖ ਸਕਦੇ ਹੋ ਸਾਰਾ। ਲਓ ਜੀ, ਬਾਕੀ ਤੁਹਾਨੂੰ ਮਿਰਰ ਵਗੈਰਾ ਹੋ ਗਿਆ ਨਾ। ओके भैया, जैसे फैमिली ने बुकिंग करनी हो उसके लिए भी है ना सुविधा है यहाँ पर?
हाँ जी हाँ जी, फैमिली।
ਓਕੇ, ਮੰਨ ਲਓ ਕਿਸੇ ਨੇ ਕੋਈ ਪਾਰਟੀ ਕਰਨੀ ਹੈ ਕੋਈ।
हाँ, फैमिली पार्टी है,
ਓਕੇ ਓਕੇ। ਲਓ ਜੀ, ਤੁਸੀਂ ਫੈਮਿਲੀ ਪਾਰਟੀ ਲਈ ਵੀ ਨਾ ਇਹ ਹੋਟਲ ਨੂੰ ਓਕੇ ਬੁੱਕ ਕਰ ਸਕਦੇ ਹੋ।
कपल पार्टी है।
ਠੀਕ ਹੈ ਭਈਆ। ਤੇ ਲਓ ਵੀ ਨੀਚੇ ਵੀ ਤੁਹਾਨੂੰ ਰੂਮ ਮਿਲ ਮਿਲ ਜਾਣਗੇ ਹੈ ਨਾ। ਤੇ ਇੱਧਰ ਸਾਰੀ ਪਾਰਕਿੰਗ ਰਹਿ ਜਾਂਦੀ, ਜਿਵੇਂ ਤੁਹਾਨੂੰ ਪਹਿਲਾਂ ਵੀ ਆਪਾਂ ਦੱਸਿਆ। ਤੇ ਆਹ ਸਾਰੀ ਇੱਧਰ ਪਾਰਕਿੰਗ ਆ। ਤੇ ਆਹ ਜਿਵੇਂ ਮੰਨ ਲਓ ਰੂਮ ਵਗੈਰਾ ਆ ਗਿਆ ਨਾ। ਬਾਕੀ ਤੁਹਾਨੂੰ ਰਿਸੈਪਸ਼ਨ ਵੀ ਹਾਲੇ ਦਿਖਾਤੀ। ਤੇ ਬਾਕੀ ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ ਸਾਰੇ ਇਹਨਾਂ ਦੇ ਹੈ ਨਾ। ਲਓ ਜੀ, ਤੇ ਆਹ ਇੱਦਾਂ ਰੂਮ ਨੇ ਸਾਰੇ। ਤੇ ਇੱਥੋਂ ਆਪਾਂ ਆਏ ਇੱਧਰੋਂ ਤੇ ਇੱਧਰ ਰਿਸੈਪਸ਼ਨ ਆ ਗਈ। ਤੇ ਜਿਵੇਂ ਬਾਈ ਨੇ ਦੱਸਿਆ ਨਾ ਵੀ ਤੁਸੀਂ ਕੋਈ ਪਾਰਟੀ ਵਗੈਰਾ ਲਈ ਬੁੱਕ ਕਰਨੇ ਰੂਮ, ਉਹ ਵੀ ਕਰ ਸਕਦੇ ਹੋ। ਲਓ ਜੀ, ਇੱਥੋਂ ਸਾਰੀ ਐਂਟਰੀ ਹੋ ਗਈ। ਤੇ ਖਾਣ ਪੀਣ ਦੀ ਹਰ ਤਰ੍ਹਾਂ ਦੀ ਸੁਵਿਧਾ ਤੁਹਾਨੂੰ ਇਹਨਾਂ ਕੋਲ ਮਿਲ ਜੂਗੀ। ਤੇ ਆਹ ਰਿਸੈਪਸ਼ਨ ਆ ਗਿਆ ਇਹਨਾਂ ਦਾ ਨਾ। ਲਓ ਜੀ, ਠੀਕ ਆ ਜੀ। ਤੇ ਲਓ ਵੀ ਹੁਣ ਆਪਾਂ ਫਿਰਦੇ ਹਾਂ ਨੀਚੇ, ਤੇ ਹੁਣ ਤੁਹਾਨੂੰ ਮੈਂ ਨੀਚੇ ਰੂਮ ਦਿਖਾਉਣੇ ਆ ਨਾ। ਤੇ ਲਓ ਵੀ ਸਾਰੇ ਤੁਹਾਨੂੰ ਇੱਥੇ ਐਂ ਰੂਮ ਵਧੀਆ ਮਿਲ ਜਾਣਗੇ ਨਾ, ਫਸਟ ਕਲਾਸ ਪੂਰੇ। ਲਓ ਇੱਧਰ ਆ ਵਾਸ਼ਰੂਮ ਆ ਗਿਆ ਨਾ।
ये बाथरूम हो गया जी।
ਓਕੇ, ਆਹ ਵਾਸ਼ਰੂਮ ਆ ਗਿਆ।
क्या जी,
ਓਕੇ, ਲਓ ਜੀ, ਇਹ ਵਾਸ਼ਰੂਮ ਆ ਗਿਆ ਨਾ। ਤੇ ਬਾਥਰੂਮ ਤੁਹਾਨੂੰ ਪੂਰਾ ਐਨ ਫਸਟ ਕਲਾਸ ਮਿਲੂਗਾ। ਲਓ ਜੀ, ਬਾਕੀ ਇੱਧਰ ਰੂਮ ਵਗੈਰਾ ਹੋ ਗਏ ਨਾ ਸਾਰੇ।
बाकी ये रूम हो गई अपनी,
ਹੂੰ ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਤੁਹਾਨੂੰ ਰੂਮ ਦੇ ਵਿੱਚ ਹੀ ਹਰ ਇੱਕ ਤਰ੍ਹਾਂ ਦੀ ਸਰਵਿਸ ਮਿਲ ਜੂ, ਜਿਵੇਂ ਮਤਲਬ ਤੁਸੀਂ ਖਾਣ ਪੀਣ ਦੀ ਕੋਈ ਵੀ ਲੈਣੀ ਹੈ ਨਾ। ਤੇ ਆਹ ਆ ਗਿਆ ਇੱਧਰ ਰੂਮ ਇਹਦੇ ਨਾਲ।
ये रूम हो गया जी, इसको दिखा दो।
ਓਕੇ, ਲਓ ਵੀ ਆਹ ਆ ਗਿਆ ਇੱਧਰ।
बाकी पूरी व्यवस्था है, एसी है, पंखा है,
ਓਕੇ ਓਕੇ। ਲਓ ਵੀ ਇੱਥੇ ਏਸੀ ਲੱਗਿਆ ਹੈ ਨਾ। ਲਓ ਜੀ,
बाथरूम अटैच,
ਓਕੇ। ਤੇ ਬਾਥਰੂਮ ਤੁਹਾਨੂੰ ਹਰ ਇੱਕ ਰੂਮ ਨਾਲ ਅਟੈਚ ਮਿਲ ਜੂਗਾ। ਲਓ ਜੀ, ਜਿਵੇਂ ਬਾਈ ਨੇ ਆਪਾਂ ਨੂੰ ਦੱਸਿਆ। ਤੇ ਇੱਧਰ ਹੀ ਬਾਥਰੂਮ ਅਟੈਚ ਆ। ਤੇ ਆ ਜਾਓ, ਬਾਕੀ ਆ ਅੱਗੇ ਆ ਗਿਆ ਨਾ। ਲਓ ਜੀ, ਅੱਗੇ ਆ ਰੂਮ ਵਗੈਰਾ ਆ ਗਏ। ਬਾਕੀ ਉੱਪਰ ਤੁਹਾਨੂੰ ਆਪਾਂ ਸਾਰੇ ਰੂਮ ਦਿਖਾਤੇ ਹੈ ਨਾ। ਤੇ ਇੱਧਰ ਇਹਨਾਂ ਦੀ ਪਾਰਕਿੰਗ ਰਹਿ ਗਈ ਸਾਰੀ। ਤੇ ਬਾਕੀ ਕਹਿੰਦੇ ਬਾਈਕ ਵਗੈਰਾ ਤੁਹਾਡੀ ਅੰਦਰ ਆ ਜਾਊਗੀ ਨਾ, ਜਿਵੇਂ ਪਹਿਲਾਂ ਵੀ ਤੁਹਾਨੂੰ ਆਪਾਂ ਦੱਸਿਆ ਸਾਰੀ।
बाइक अंदर आ जाएगी। हाँ, गड्डी के आगे पार्किंग है बाहर।
ਹਾਂ, ਪੂਰੀ ਸੇਫ ਆ ਮੰਨ ਲਾ ਕੇ। ਲਓ ਜੀ, ਇੱਥੇ ਤੁਸੀਂ ਆਪਣੀ ਬਾਈਕ ਪਾਰਕ ਕਰ ਸਕਦੇ ਹੋ ਨਾ। ਠੀਕ ਹੈ ਜੀ। ਤੇ ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮੰਡੀ ਅਹਿਮਦਗੜ੍ਹ ਇੱਕ ਬਹੁਤ ਵਧੀਆ ਹੋਟਲ 'ਤੇ ਲੈ ਕੇ ਆਏ ਹਾਂ, ਜਿੱਥੋਂ ਤੁਸੀਂ ਬਹੁਤ ਰੀਜਨੇਬਲ ਪ੍ਰਾਈਸ 'ਤੇ ਇਹਨਾਂ ਤੋਂ ਰੂਮ ਲੈ ਸਕਦੇ ਹੋ। ਤੇ ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ ਨਾ ਜੇ ਕਿਸੇ ਨੇ ਇੱਥੇ ਆ ਕੇ ਸਟੇਅ ਕਰਨੀ ਆ। ਤੇ ਇਹ ਸ਼ਹਿਰ ਪੈ ਜਾਂਦਾ ਲੁਧਿਆਣੇ ਤੇ ਮਲੇਰਕੋਟਲਾ ਸ਼ਹਿਰ ਦੇ ਵਿਚਾਲੇ, ਜਿਵੇਂ ਤੁਹਾਨੂੰ ਆਪਾਂ ਦੱਸਿਆ। ਲਓ ਜੀ।
ਤੇ ਮੇਨ ਹੁੰਦਾ ਕਿ ਰੂਮ ਵਗੈਰਾ ਹਨਾ, ਆਪਾਂ ਤੁਹਾਨੂੰ ਸਾਰੇ ਦਿਖਾਤੇ ਵੀ ਇਦਾਂ ਦੇ ਤੁਹਾਨੂੰ ਇੱਥੇ ਰੂਮ ਮਿਲ ਜਾਣਗੇ ਸਾਰੇ। ठीक, जैसे हमने रूम दिखाया वैसे रूम मिल जाएंगे, है ना?
हाँ जी, रूम मिल जाएंगे।
ओके, आपका कंटैक्ट नंबर बोल दो एक बार।
कॉन्टैक्ट नंबर है जी double nine one five three eight six two eight three.
ਆਪਾਂ ਕਾਰਡ ਹੀ ਦਿਖਾ ਦਿੰਦੇ ਹਾਂ, ਲਿਓ। ਲਓ ਜੀ, ਤੁਹਾਨੂੰ ਆਪਾਂ ਕਾਰਡ ਹੀ ਦਿਖਾ ਦਿੰਦੇ ਹਾਂ ਹੋਟਲ ਦਾ ਨਾ, ਤੇ ਆਹ ਇਹਨਾਂ ਕੰਟੈਕਟ ਨੰਬਰ ਨੇ। ਬਾਕੀ ਆਪਾਂ ਵੀਡੀਓ ਦੇ ਉੱਪਰ ਵੀ ਚਲਾ ਦਾਂਗੇ। ਤੇ ਬਾਕੀ ਖਾਣ ਪੀਣ ਦੀ ਹਰ ਤਰ੍ਹਾਂ ਦੀ ਸੁਵਿਧਾ ਮਿਲ ਜੂਗਾ ਨਾ?
खाने पीने की पूरी व्यवस्था है जी।
ਓਕੇ, ਬਾਕੀ ਜਿਵੇਂ ਫੈਮਿਲੀ ਵਗੈਰਾ ਨੇ ਕੋਈ ਵੀ ਹੈ ਨਾ, ਪਾਰਟੀ ਵਗੈਰਾ ਕਰਨਾ, ਉਹਦੇ ਲਈ ਵੀ ਤੁਹਾਨੂੰ ਰੂਮ ਮਿਲ ਜਾਣਗੇ ਇੱਥੇ ਨਾ?
हाँ जी हाँ जी, पार्टी रूम मिल जाएंगे, फैमिली फैमिली रूम मिल जाएंगे जी।
ਫੈਮਿਲੀ ਹਾਲ ਮਿਲ ਜਾਣਗੇ। ਓਕੇ, ਫੈਮਿਲੀ ਹਾਲ ਵੀ ਮਿਲ ਜਾਣਗੇ।
हाँ जी।
ਲਓ ਜੀ, ਤੁਸੀਂ ਫੈਮਿਲੀ ਹਾਲ ਹੀ ਬੁੱਕ ਕਰ ਸਕਦੇ ਹੋ। और जैसे आपको कोई कंटेक्ट करेगा, आप उसको रूम का प्राइस बता देंगे फ़ोन पर? क्योंकि आपके प्राइस बहुत जेन्युइन है, क्योंकि इनके प्राइस बहुत जेन्युइन है ना।
हाँ हाँ जी। हाँ जी, वो तो बता देंगे फ़ोन में।
ओके ओके, आप इनसे कॉल कर सकते हैं। बाकी आपने हमने आपको इनका पूरा होटल दिखा दिया है ना, ये लो। ਤੇ ਲਓ ਜੀ, ਆ ਇਹਨਾਂ ਦਾ ਇੰਸਟਾਗ੍ਰਾਮ ਪੇਜ ਆ ਹੋਟਲ ਦਾ ਨਾ, ਤੁਸੀਂ ਇੱਥੇ ਵੀ ਜਾ ਕੇ ਇਹਨਾਂ ਨਾਲ ਗੱਲ ਕਰ ਸਕਦੇ ਹੋ। ਬਾਕੀ ਤੁਹਾਡੇ ਨਾਲ ਆਪਾਂ ਕੰਟੈਕਟ ਨੰਬਰ ਸਾਰੇ ਸ਼ੇਅਰ ਕਰ ਦਾਂਗੇ। ਲਓ ਜੀ, ਬਾਕੀ ਤੁਹਾਨੂੰ ਆਪਾਂ ਪੂਰਾ ਇਹਨਾਂ ਦੇ ਰੂਮ ਦਿਖਾਤੇ ਹੈ ਨਾ ਸਾਰੀ, ਆਪਾਂ ਤੁਹਾਨੂੰ ਇਹਨਾਂ ਦੀ ਫੈਸਿਲਿਟੀ ਦਿਖਾਤੀ, ਜਿੱਦਾਂ ਖਾਣ ਪੀਣ ਦੀ ਹੋ ਗਈ ਹੈ ਨਾ ਸਾਰੀ। खाने पीने के रूम ही देते हो आप सर्विस सारी?
हाँ जी हाँ जी, खाने पीने की रूम में है सर्विस।
ਓਕੇ, ਠੀਕ ਹੈ।
सर्विस है।
ਓਕੇ ਓਕੇ, ਲਓ ਵੀ ਖਾਣ ਪੀਣ ਦੀ ਸਾਰੀ ਸਰਵਿਸ ਰੂਮ ਦੇ ਵਿੱਚ ਹੀ ਮਿਲ ਜੂਗੀ ਹੈ ਨਾ। ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ, ਤੁਹਾਨੂੰ ਆਪਾਂ ਸਾਰੀ ਡਿਟੇਲ ਇਹਨਾਂ ਦੀ ਸ਼ੋਅ ਕਰ ਦਾਂਗੇ ਨਾ। ਤੇ ਐਡਰੈਸ ਮੈਂ ਤੁਹਾਨੂੰ ਪ੍ਰੋਪਰ ਦੱਸਤਾ, ਤੇ ਪੋਹੀੜ ਰੋਡ, ਮੰਡੀ ਅਹਿਮਦਗੜ੍ਹ ਹੈ ਨਾ, ਤੇ ਇਹ ਪ੍ਰੋਪਰ ਐਡਰੈਸ ਆ। ਬਾਕੀ ਤੁਹਾਨੂੰ ਆਪਾਂ ਇਹਨਾਂ ਦਾ ਕਾਰਡ ਦਿਖਾਤਾ, ਤੇ ਆਹ ਰਿਸੈਪਸ਼ਨ ਰਹਿ ਗਈ ਇੱਧਰ, ਇੱਥੋਂ ਅੱਗੇ ਸਾਰੇ ਆਪਾਂ ਤੁਹਾਨੂੰ ਰੂਮ ਵਗੈਰਾ ਸਾਰੇ ਦਿਖਾਤੇ। ਲਓ ਜੀ। ਹਾਂਜੀ, ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਮੰਡੀ ਅਹਿਮਦਗੜ੍ਹ ਬਹੁਤ ਹੀ ਇੱਕ ਸਸਤਾ ਤੇ ਵਧੀਆ ਹੋਟਲ ਦਿਖਾਇਆ, ਜਿੱਥੇ ਤੁਸੀਂ ਆ ਕੇ ਸਟੇ ਕਰ ਸਕਦੇ ਹੋ। ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।